ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਗੁਰਨਾਮ ਸਿੰਘ ਦੀ ਬੇਟੀ ਦਾ ਵਿਆਹ ਆ, ਮਤਲਬ ਤੇਈ ਚੌਵੀ ਤਰੀਕ ਨੂੰ, ਤੇ ਸਾਬਕੇ ਫੌਜੀ ਜਿਹੜੇ ਗਰੁੱਪ ਦੇ ਆਪਣੇ, ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਵਿਆਹ ਦੇ ਵਿੱਚ। ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ। ਇਹ ਰਸਦ ਪਾਣੀ ਸਾਡੇ ਕੋਲ ਪਹੁੰਚ ਗਈ ਆ।
ਜੀ ਭੱਟੀ ਸਾਹਿਬ ਜੀ, ਅੱਜ ਕੀ ਪ੍ਰੋਗਰਾਮ ਹੈ ਜੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਵੀਰ ਜੀ ਸਾਡੇ ਕੈਂਪ ਲੱਗਾ ਸੀਗਾ ਇੰਡੀਅਨ ਆਰਮੀ ਵੱਲੋਂ, ਔਰ ਦੂਸਰਾ ਜਿੰਨੇ ਵੀ ਆਪਾਂ ਐਕਸ ਆਰਮੀ ਆ, ਯਾਨੀ ਕਿ ਫੌਜੀ ਵੀਰਾਂ, ਅਸੀਂ ਮਿਲ ਕੇ ਇਹ ਕੈਂਪ ਲਾਇਆ ਹੋਇਆ। ਔਰ ਇਹ ਤੁਹਾਨੂੰ ਇਹ ਦੇਖਣ ਨੂੰ ਪਹਿਲੀ ਵਾਰੀ ਮਿਲਿਆ ਹੋਵੇਗਾ ਕਿ ਐਕਸ ਆਰਮੀ ਜਾਂ ਫੌਜੀ ਵੀਰ ਔਰ ਪੂਰੀ ਜਿੰਨੇ ਵੀ ਇੱਥੋਂ ਦੇ ਸਾਡੇ ਪੰਦਰਾਂ ਇਨਫੈਂਟਰੀ ਡਿਵ, ਉਹਨਾਂ ਦੇ ਸਾਰੀ ਦੀ ਸਾਰੀ ਟੀਮ ਆ। ਔਰ ਅੱਜ ਜਿਹੜੀ ਆਈ ਸੀ ਟੀਮ ਹੈ ਸਾਡੇ ਕੋਲ ਆਈ ਸੀ ਚਾਰ ਸੌ ਪੰਦਰਾਂ ਫੀਲਡ ਹਸਪੀਟਲ ਦੀ ਟੀਮ। ਉਹਨਾਂ ਦੇ ਵਿੱਚ ਇੱਕ ਤਾਂ ਡੈਂਟਲ ਵਾਲੇ ਸੀ, ਦੂਸਰਾ ਸਾਰੇ ਸਰੀਰ ਦੇ ਜਿਹੜੇ ਦਵਾਈਆਂ ਉਹਨੇ ਬਾਰੇ ਆਏ ਸੀ। ਇਹ ਕੈਂਪ ਜਿਹੜਾ ਆ ਅੰਮ੍ਰਿਤਸਰ ਜ਼ਿਲ੍ਹਾ ਔਰ ਤਹਿਸੀਲ ਅਜਨਾਲਾ ਰੋਡ ਤੇ ਲੱਗਿਆ ਹੋਇਆ। ਇਹ ਪਿੰਡ ਗੁਜਰਪੁਰੇ ਦੇ ਵਿੱਚ ਸਥਿਤ ਆ। ਇੱਥੇ ਖਾਸ ਕਰਕੇ ਹਾਈਵੇ ਰੋਡ ਤੇ ਨੀਅਰ ਪੈਟਰੋਲ ਪੰਪ ਆ। ਔਰ ਇਹ ਕੈਂਪ ਜਿਹੜਾ ਆ ਲਗਭਗ ਜਦੋਂ ਤੋਂ ਵੀ ਆਪਣੇ ਹੜ੍ਹ ਪ੍ਰਭਾਵਿਤ ਜਿੰਨੇ ਵੀ ਲੋਕ ਹੋਏ ਆ, ਉਹਨਾਂ ਦੀ ਸਹੂਲਤ ਵਾਸਤੇ ਲਗਾਇਆ ਗਿਆ ਸੀ। ਸਾਨੂੰ ਉਦੋਂ ਤੋਂ ਹੀ ਇਹ ਜਿਹੜਾ ਆ ਕੈਂਪ ਆ ਅਸੀਂ ਲਗਾਤਾਰ ਅ, ਚਾਲੂ ਰੱਖਿਆ ਆ। ਔਰ ਇਸ ਦੇ ਵਿੱਚ ਸਾਡੇ ਕੋਲੋਂ ਬਹੁਤ ਜ਼ਿਆਦਾ ਪੂਰੇ ਹਿੰਦੁਸਤਾਨ ਦੇ ਵਿੱਚੋਂ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਜਿਹੜੀਆਂ ਕਿ ਸਮੱਗਰੀ ਆਈ ਆ, ਜਿਨ੍ਹਾਂ ਦੇ ਵਿੱਚ ਕਿ ਪੂਰਾ ਖਾਣ ਪੀਣ ਦਾ ਸਮਾਨ, ਮੰਜੇ, ਬਿਸਤਰੇ, ਇਹ ਸਾਰਾ ਕੁਝ ਸ਼ਾਮਲ ਆ। ਔਰ ਸਾਨੂੰ ਇਹ ਕਾਫੀ ਚਿਰ ਹੋ ਗਿਆ ਕਿ ਇਹ ਜਿਹੜਾ ਬੈ- ਇਹ ਅਸੀਂ ਕੈਂਪ ਹੈ ਚਲਾ ਰਹੇ ਹਾਂ। ਸੋ ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ, ਆਪਣੇ ਭਾਈ ਸਾਹਿਬ ਆ, ਇਹ ਆਪਣਾ ਕੁਝ ਸ਼ਬਦ ਬੋਲਣਗੇ।
ਹਾਂਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਬਕਾ ਫੌਜੀ ਹਾਂ ਜੀ ਔਰ ਇਸ ਗੁੱਜਰਪੁਰੇ ਦੇ ਵਸਨੀਕ ਹਾਂ। ਅਸੀਂ ਚਾਰ ਵੱਡੇ ਫਲੱਡ ਵੇਖ ਚੁੱਕੇ ਹਾਂ, ਔਰ ਜੋ ਇਸ ਫਲੱਡ ਦੇ ਵਿੱਚ ਆਰਮੀ ਨੇ ਸੇਵਾ ਕੀਤੀ ਆ ਔਰ ਸਾਬਕਾ ਫੌਜੀਆਂ ਨੇ ਨਾਲ ਮਿਲ ਕਰਕੇ ਬਹੁਤ ਉਦਮ ਕੀਤਾ, ਔਰ ਜਨਤਾ ਦੀ ਬਹੁਤ ਸੇਵਾ ਕੀਤੀ ਆ ਔਰ ਮੈਡੀਕਲ ਕੈਂਪ ਚਲਾ ਰਹੇ ਆਰਮੀ ਦੀ ਤਰਫੋਂ, ਔਰ ਸਾਬਕਾ ਫੌਜੀ ਤਨੋਂ ਮਨੋਂ ਹੋ ਕੇ ਆਰਮੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਸੇਵਾ ਕਰ ਰਹੇ ਆ ਔਰ ਦੁਨੀਆ ਦਾ ਭਲਾ ਕਰ ਰਹੇ ਆ। ਇਹੋ ਜਿਹੀ ਆਰਮੀ ਔਰ ਸਾਬਕਾ ਫੌਜੀਆਂ ਦਾ ਇਸ ਤੋਂ ਪਹਿਲਾਂ ਕਦੀ ਵੀ ਏਕਤਾ ਨਹੀਂ ਸੀ ਵੇਖੀ, ਔਰ ਇਹ ਬਹੁਤ ਚੰਗੀ ਗੱਲ ਆ। ਸਾਡਾ ਸਾਰਾ ਇਲਾਕਾ ਅਜਨਾਲਾ ਤਲੀ- ਤਹਿਸੀਲ ਇਸ ਇਹਨਾਂ ਦੇ ਗੁਣਾਂ ਨੂੰ ਯਾਦ ਕਰ ਰਿਹਾ ਆ, ਕੰਮਾਂ ਨੂੰ, ਔਰ ਇਸ ਤਰ੍ਹਾਂ ਵੱਧ ਚੜ੍ਹ ਕੇ ਇਹ ਸੇਵਾ ਹੋਣੀ ਚਾਹੀਦੀ, ਇਸੇ ਤਰ੍ਹਾਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਜ਼ਿਲ੍ਹਾ ਚੇਅਰਮੈਨ ਅੰਮ੍ਰਿਤਸਰ ਤੋਂ ਬਖਸ਼ੀਸ਼ ਸਿੰਘ ਜੀ ਤੇ ਸਾਡੇ ਸੂਬੇਦਾਰ ਮੇਜਰ ਪ੍ਰਧਾਨ ਵੈਟਰਨ ਦੇ ਜੋ ਸਾਡੇ ਪ੍ਰੈਜ਼ੀਡੈਂਟ ਨੇ ਜ਼ਿਲ੍ਹੇ ਆਪਣਾ ਡਿਸਟ੍ਰਿਕਟ, ਅ, ਤਹਿਸੀਲ ਆਪਣਾ ਸਟੇਟ ਦੀ ਅ, ਦਿਲਬਾਗ ਸਿੰਘ ਜੀ, ਉਹਨਾਂ ਦੇ ਅੰਡਰ ਇਹ ਡਿਊਟੀ ਚੱਲ ਰਹੀ ਹੈ। ਜੋ ਸਾਡੇ ਐਕਸ ਆਰਮੀ ਔਰ ਸਾਡੇ ਬਾਜਰਾ ਕ- ਡਿਵ ਪੰਦਰਾਂ ਅੰਮ੍ਰਿਤਸਰ ਤੋਂ ਤੇ ਇਹ ਆਰਮੀ, ਐਕਸ ਆਰਮੀ ਔਰ ਜੋ ਡਿਊਟੀ ਕਰ ਰਹੀ ਆ, ਜੋ ਔਨ ਆਰਮੀ ਡਿਊਟੀ ਆ, ਉਹ ਕਰ ਰਹੇ ਨੇ, ਜਿਨ੍ਹਾਂ ਵਿੱਚ ਅਸੀਂ ਇਹ ਪੰਦਰਾਂ ਵੀਹ ਦਿਨ ਤੋਂ ਕੈਂਪ ਲਗਾਇਆ ਹੋਇਆ ਹੈ। ਇਹਦੇ ਵਿੱਚ ਪਹਿਲਾਂ ਤਾਂ ਰਾਸ਼ਨ ਦੀ ਸੇਵਾ ਚੱਲ ਰਹੀ ਸੀਗੀ। ਜੋ ਵੀ ਬਾਹਰੋਂ ਰਾਸ਼ਨ ਲੈ ਕੇ ਟੀਮਾਂ ਆ ਰਹੀਆਂ ਨੇ, ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਆਪਣਾ ਆ ਰਹੀਆਂ ਵਾ ਕਿਸੇ ਵੀ ਜਗ੍ਹਾ ਤੋਂ, ਤੇ ਉਹ ਸਾਡੇ ਨਾਲ ਕੰਟੈਕਟ ਕਰਦੇ ਸੀ। ਉਹਨਾਂ ਦੀ ਹੈਲਪ ਵਾਸਤੇ ਅਸੀਂ ਉਹ ਰਾਸ਼ਨ ਉਹਨਾਂ ਦੇ ਨਾਲ ਵੰਡਾਉਂਦੇ ਸੀਗੇ। ਬਾਕੀ ਮੈਡੀਕਲ ਕਲ ਕੈਂਪ ਪਹਿਲਾਂ ਵੀ ਲੱਗਾ ਸੀ ਬੋਲੀ ਅੱਡੇ ਤੇ। ਹੁਣ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ, ਪਿੰਡ ਗੁਜਰਪੁਰਾ ਵਿੱਚ ਬੈਠੇ ਹਾਂ ਪੰਪ ਦੇ ਲਾਗੇ। ਇੱਥੇ ਵੀ ਅਸੀਂ ਵੀਹ ਦਿਨ ਤੋਂ ਪੰਪ ਅ, ਲਗਾਇਆ ਹੋਇਆ ਹੈ ਕੈਂਪ, ਔਰ ਇਹਦੇ ਵਿੱਚ ਹੀ ਜੋ ਪਿੱਛੋਂ ਸਾਡੇ ਕੋਲ ਰਾਸ਼ਨ ਆ ਰਿਹਾ ਹੈ, ਉਹ ਵੰਡਿਆ ਜਾ ਰਿਹਾ ਹੈ। ਔਰ ਮੈਡੀਕਲ ਕੈਂਪ ਅੱਜ ਵੀ ਲੱਗਾ ਸੀ ਆ। ਅੱਜ ਸੱਤ ਤਰੀਕ ਸੱਤ ਦਸ ਦੋ ਹਜ਼ਾਰ ਪੱਚੀ ਨੂੰ ਅ, ਚਾਰ ਸੌ ਪੰਦਰਾਂ ਅ, ਆਈ ਸੀਗੀ ਬਟਾਲੀਅਨ ਐਂਬੂਲੈਂਸ ਆਪਣ ਦੀ ਏਐਮਸੀ ਦੀ, ਉਹਨਾਂ ਨੇ ਕੈਂਪ ਲਗਾਇਆ ਸੀ। ਉਹਨਾਂ ਦੇ ਸੀਓ ਸਾਹਿਬ ਵੀ ਆਏ ਆ। ਅਸੀਂ ਉਹਨਾਂ ਦੀ ਟੀਮ ਦੇ ਬਹੁਤ ਧੰਨਵਾਦੀ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਵੀ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਜਿਹੜੇ ਛੋਟੇ ਕਿਸਾਨ ਨੇ, ਚਾਰ ਪੰਜ ਕਿੱਲੇ ਵਾਲੇ ਜਾਂ ਜਿਹੜੇ ਜਿਹਨੂੰ ਬਿਲਕੁਲ ਕੋਈ ਸਮਾਨ ਨਹੀਂ ਹਾਲੇ ਤੱਕ ਮਿਲਿਆ, ਉਹਨਾਂ ਤੱਕ ਕੋਸ਼ਿਸ਼ ਕਰਾਂਗੇ, ਪਹੁੰਚ ਕਰਾਂਗੇ। ਔਰ ਜਿਨ੍ਹਾਂ ਦੇ ਮਕਾਨ ਡਿੱਗ ਪਏ ਨੇ ਜਾਂ ਕੰਧਾਂ ਦੀਵਾਰਾਂ ਡਿੱਗ ਪਈਆਂ ਨੇ, ਜੋ ਘੱਟ ਖਰਚੇ ਵਿੱਚ ਹੋ ਸਕਦਾ ਹੈ, ਅਸੀਂ ਜੋ ਵੀ ਸਾਡੇ ਕੋਲ ਟੀਮਾਂ ਆ ਰਹੀਆਂ, ਉਹਨਾਂ ਨੂੰ ਅਸੀਂ ਡੋਰ ਟੂ ਡੋਰ ਲੈ ਕੇ ਜਾ ਰਹੇ ਹਾਂ ਤੇ ਉਹਨਾਂ ਨੂੰ ਦਿਖਾ ਰਹੇ ਹਾਂ ਵੀ ਜਿੰਨਾ ਕੁ ਵੀ ਇਹਨਾਂ ਦਾ ਪੱਚੀ ਪਰਸੈਂਟ, ਪੰਜਾਹ ਪਰਸੈਂਟ, ਪਝੱਤਰ ਪਰਸੈਂਟ ਜਿੰਨਾ ਵੀ ਉਹ ਜਿਹੜੀਆਂ ਆਉਣੀਆਂ ਬਾਹਰੋਂ ਟੀਮਾਂ, ਕੋਈ ਐਨ ਆਰ I ਭਰਾ ਵਾ ਜਾਂ ਕੋਈ ਸੰਸਥਾ ਵਾ ਜਾਂ ਕੋਈ ਆਰਗੇਨਾਈਜੇਸ਼ਨ ਜਾਂ ਕੋਈ ਵੀ ਹੈ, ਉਹਨਾਂ ਦੀ ਮਦਦ ਨਾਲ ਅਸੀਂ ਇਹ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਤੱਕ ਪਹੁੰਚਾਂਗੇ, ਕਿਸਾਨਾਂ ਤੱਕ ਵੀ ਔਰ ਘਰਾਂ ਤੱਕ ਵੀ, ਔਰ ਕੋਸ਼ਿਸ਼ ਕਰਾਂਗੇ ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਸਾਡੀ ਕੋਸ਼ਿਸ਼ ਇਹੀ ਹੈ ਸਾਡੇ ਸੂਬੇਦਾਰ ਮੇਜਰ ਪ੍ਰਧਾਨ ਦਰਬਾਰ ਸਿੰਘ ਦੀ ਕਿ ਜੋ ਛੋਟਾ ਕਿਸਾਨ ਆ, ਖਾਸ ਕਰਕੇ ਜੋ ਆਰਮੀ 'ਚ ਰਿਟਾਇਰਮੈਂਟ ਆ, ਉਹਨਾਂ ਵਾਸਤੇ ਵੱਧ ਤੋਂ ਵੱਧ ਬੀਜ, ਖਾਦ ਔਰ ਡੀਜ਼ਲ ਦਾ ਪ੍ਰਬੰਧ ਕੀਤਾ ਜਾਵੇ। ਅਸੀਂ ਆਈ ਤੁਹਾਡੀ ਟੀਮ ਦੇ ਅ, ਵਤਨ ਮਿੱਟੀ ਦੀ ਤੱਤ ਨਿਊਜ਼ ਚੈਨਲ ਦੇ ਧੰਨਵਾਦੀ ਹਾਂ ਜੀ, ਜੋ ਸਾਡੇ ਕੋਲ ਪਿੰਡ ਗੁਜਰਪੁਰਾ ਵਿੱਚ ਪਹੁੰਚਿਆ।
ਧੰਨਵਾਦ।
ਔਰ ਅਸੀਂ ਅ, ਐਮ- ਆਪਣਾ ਜੋ ਮੈਡੀਕਲ ਵਾਲਿਆਂ ਦੇ ਉਹਨਾਂ ਦੇ ਧੰਨਵਾਦੀ ਹਾਂ, ਬਾਕੀ ਆਰਮੀ ਦੇ, ਐਕਸ ਆਰਮੀ ਦੇ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਜੋ ਵੀ ਸਾਡੇ ਨਾਲ ਰਲ ਕੇ ਕੰਮ ਨਾ ਕਰ- ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।